ਰਾਤ ਨੂੰ ਭੇ ਕੇ ਤੇ ਦਿਨੇ ਤੁਸੀਂ ਖਾ ਲੈਂਦੇ ਹੋ ਨਾ, ਤਾਂ ਤੁਹਾਡੀ ਸਿਹਤ ਆ ਜਿਹੜੀ ਬਹੁਤ ਹੀ ਵਧੀਆ ਰਹੇਗੀ। ਥ੍ਰੀ ਸਾਡਾ ਭਾਰ ਘਟਾਉਣ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦਾ। ਇਹ ਵੀਡੀਓ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਆ। ਦਿਮਾਗ ਨੂੰ ਵੀ ਸਟਰੋਂਗ ਕਰਨਗੀਆਂ, ਤੁਹਾਡੇ ਦਿਲ ਨੂੰ ਵੀ ਸਟਰੋਂਗ ਕਰਨਗੀਆਂ, ਤੁਹਾਡੇ ਮੈਟਾਬੋਲਿਜ਼ਮ ਨੂੰ ਵੀ ਸਟਰੋਂਗ ਕਰਨਗੀਆਂ। ਬਸ ਦਹੀਂ ਦੇ ਵਿੱਚ ਮਿਕਸ ਕਰਕੇ ਖਾਣਾ। ਦਹੀਂ ਦੇ ਵਿੱਚ ਤਾਂ ਕਰਕੇ ਤੁਸੀਂ ਮਿਕਸ ਕਰਕੇ ਖਾਣਾ ਕਿਉਂਕਿ ਦਹੀਂ ਦੇ ਵਿੱਚ ਤੁਹਾਡਾ ਜਿਹੜਾ ਭਾਰ ਆ, ਦੇਖੋ ਭਾਰ ਵੀ ਤੁਹਾਡਾ ਘਟੇਗਾ। ਅਗਰ ਜਿਹੜੇ ਕਹਿੰਦੇ ਨੇ ਮੇਰੇ ਭੈਣ ਭਰਾ ਸਾਡਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਹੈਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪੰਜ ਇਹੋ ਜਿਹੇ ਫੂਡ ਦੇ ਬਾਰੇ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਰਾਤ ਨੂੰ ਭੇ ਕੇ ਰੱਖ ਦਿਓ ਤੇ ਸਵੇਰੇ ਤੁਸੀਂ ਉਹਨਾਂ ਨੂੰ ਖਾ ਲਓ। ਜੇ ਤੁਸੀਂ ਉਹ ਪੰਜ ਫੂਡ ਨੂੰ ਰਾਤ ਨੂੰ ਭੇ ਕੇ ਤੇ ਦਿਨੇ ਤੁਸੀਂ ਖਾ ਲੈਂਦੇ ਹੋ ਨਾ, ਤਾਂ ਤੁਹਾਡੀ ਸਿਹਤ ਆ ਜਿਹੜੀ ਬਹੁਤ ਹੀ ਵਧੀਆ ਰਹੇਗੀ। ਤੁਹਾਡਾ ਜਿਹੜਾ ਭਾਰ ਆ, ਦੇਖੋ ਭਾਰ ਵੀ ਤੁਹਾਡਾ ਘਟੇਗਾ। ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦੇ ਜਾਂ ਫਿਰ ਬਜ਼ੁਰਗ ਦੀਆਂ ਹੱਡੀਆਂ ਵਗੈਰਾ ਦੁਖਦੀਆਂ ਨੇ, ਜੁਆਇੰਟ ਪੇਨ ਕਰਦੇ ਨੇ ਨਾ, ਉਹ ਵੀ ਬਿਲਕੁਲ ਠੀਕ ਹੋ ਜਾਣਗੇ। ਜਾਂ ਫਿਰ ਜਿਨ੍ਹਾਂ ਦੇ ਮਤਲਬ ਵੀ ਮੂੰਹ ਦੇ ਉੱਤੇ ਛੇਤੀ ਝੁਰੜੀਆਂ ਜਿਹੀ ਨਹੀਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਮਾਸ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਉਹ ਵੀ ਬਿਲਕੁਲ ਠੀਕ ਹੋ ਜਾਏਗਾ। ਉਹ ਬਹੁਤ ਹੀ ਵਧੀਆ ਚੀਜ਼ਾਂ ਨੇ। ਉਹ ਕਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਤੁਸੀਂ ਭਿਓ ਕੇ ਖਾਣਾ ਵਾ ਤੇ ਕਿਵੇਂ ਉਹਨਾਂ ਨੂੰ ਖਾਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਹ ਵੀਡੀਓ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਆ। ਅਗਰ ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈਗੀ ਆ ਜਾਂ ਫਿਰ ਬਿਮਾਰੀ ਲੱਗੀ ਹੋਈ ਆ ਨਾ, ਤਾਂ ਆਹ ਜਿਹੜੇ ਪੰਜ ਫੂਡ ਨੇ ਉਹ ਤੁਹਾਡੇ ਸਰੀਰ ਨੂੰ ਬਿਲਕੁਲ ਠੀਕ ਤੇ ਤੰਦਰੁਸਤ ਕਰ ਦੇਣਗੇ। ਅਗਰ ਕੋਈ ਵੀ ਬਿਮਾਰੀ ਲੱਗੀ ਹੋਈ ਆ, ਉਹਨੂੰ ਠੀਕ ਕਰਨ ਦੇ ਵਿੱਚ ਆਪਣਾ ਇੱਕ ਸੌ ਇੱਕ ਪਰਸੈਂਟ ਆਪਣਾ ਉਹ ਜ਼ੋਰ ਲਗਾ ਦੇਣਗੇ। ਇਹ ਜਿਹੜੇ ਪੰਜ ਫੂਡ ਨੇ ਤੁਹਾਨੂੰ ਸਾਰਿਆਂ ਨੂੰ ਖਾਣੇ ਹੀ ਚਾਹੀਦੇ ਨੇ, ਚਾਹੇ ਤੁਸੀਂ ਬਜ਼ੁਰਗ ਹੋ, ਚਾਹੇ ਤੁਸੀਂ ਜਵਾਨ ਹੋ ਜਾਂ ਫਿਰ ਤੁਸੀਂ ਬੱਚੇ ਹੋ, ਹਰ ਇੱਕ ਨੂੰ ਇਹ ਫੂਡ ਆ ਜਿਹੜੇ ਤੁਹਾਨੂੰ ਖਾਣੇ ਹੀ ਚਾਹੀਦੇ ਨੇ। ਉਹ ਕਿਹੜੇ ਫੂਡ ਨੇ ਜੀ, ਆਓ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਮੈਂ ਨਾ ਪਹਿਲਾਂ ਹੀ ਆਲਰੇਡੀ ਇੱਥੇ ਲਿਖ ਕੇ ਰੱਖਿਆ ਹੋਇਆ ਵਾ, ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸੀ ਜਾਊਂਗਾ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਉਹ ਖਾਣੀਆਂ ਨੇ। ਜੇ ਆਪਾਂ ਗੱਲ ਕਰੀਏ ਉਹ ਜਿਹੜੇ ਪੰਜ ਫੂਡ ਨੇ ਨਾ, ਇੱਕ ਤਾਂ ਉਹ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ, ਜਿੰਨਾ ਜਿਹੜੇ ਕਹਿੰਦੇ ਨੇ ਮੇਰੇ ਭੈਣ ਭਰਾ ਸਾਡਾ ਭਾਰ ਜਿਹੜਾ ਉਹ ਨਹੀਂ ਘਟਦਾ ਹੈਗਾ ਹਨਾ, ਉਹ ਕਿਉਂ ਨਹੀਂ ਘਟਦਾ? ਕਿਉਂਕਿ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਸਲੋ ਹੋ ਜਾਂਦਾ ਵਾ। ਇਹ ਜਿਹੜੇ ਪੰਜ ਫੂਡ ਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਨਗੇ ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਦਿਮਾਗ ਆ ਉਹਨੂੰ ਵੀ ਸਟਰੋਂਗ ਕਰਨਗੇ, ਤੁਹਾਡੇ ਦਿਮਾਗ ਨੂੰ ਵੀ ਸਟਰੋਂਗ ਕਰਨਗੇ, ਤੇਜ਼ ਕਰਨਗੇ ਤੇ ਤੁਹਾਡੇ ਦਿਲ ਦੀਆਂ ਦਿਲ ਨੂੰ ਵੀ ਮਜ਼ਬੂਤ ਕਰਨਗੇ ਤੇ ਤੁਹਾਡੇ ਦਿਲ ਦੇ ਰਿਗਾਰਡਿੰਗ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਹੋਈਆਂ ਨੇ ਉਹਨੂੰ ਵੀ ਬਿਲਕੁਲ ਠੀਕ ਕਰ ਦੇਣਗੇ। ਦੇਖੋ ਜੀ, ਅਗਰ ਆਪਾਂ ਓਵਰਆਲ ਦੇਖੀਏ ਨਾ, ਆਪਣੇ ਸਰੀਰ ਦੇ ਵਿੱਚ ਚਾਰ ਪੰਜ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਉੱਪਰ ਸਾਰੀ ਬੋਡੀ ਹੈ ਜਿਹੜੀ ਉਹ ਨਿਰਭਰ ਆ। ਜੇ ਸਾਡੇ ਉਹ ਸਾਰੇ ਅੰਗ ਜਿਹੜੇ ਮਜ਼ਬੂਤ ਰਹਿਣਗੇ, ਸਟਰੋਂਗ ਰਹਿਣਗੇ, ਸਾਡਾ ਸਰੀਰ ਆ ਜਿਹੜਾ ਬਿਲਕੁਲ ਠੀਕ ਰਹੂਗਾ, ਤੰਦਰੁਸਤ ਹੋਊਗਾ ਤੇ ਅਸੀਂ ਕਦੇ ਜ਼ਿੰਦਗੀ 'ਚ ਬਿਮਾਰ ਨਹੀਂ ਹੋਵਾਂਗੇ। ਜੇ ਆਪਾਂ ਗੱਲ ਕਰੀਏ ਸਭ ਤੋਂ ਨੰਬਰ ਇੱਕ ਤੇ ਹੈਗਾ ਦੇਖੋ ਜੀ ਸਾਡਾ ਮੈਟਾਬੋਲਿਜ਼ਮ ਆ, ਠੀਕ ਆ। ਜਿੰਨੀਆਂ ਵੀ ਸਾਨੂੰ ਬਿਮਾਰੀਆਂ ਲੱਗਦੀਆਂ ਸਾਡੇ ਮੈਟਾਬੋਲਿਜ਼ਮ ਤੋਂ ਲੱਗਦੀਆਂ ਨੇ। ਕਿਉਂ? ਕਿਉਂਕਿ ਦੇਖੋ ਜਦੋਂ ਅਸੀਂ ਗੰਦ ਮੰਦ ਖਾ ਲੈਂਦੇ ਹਾਂ, ਸਾਡਾ ਮੈਟਾਬੋਲਿਜ਼ਮ ਆ ਜਿਹੜਾ ਉਹਨੂੰ ਪਚਾਉਂਦਾ ਵਾ। ਜੇ ਸਾਡਾ ਮੈਟਾਬੋਲਿਜ਼ਮ ਹੀ ਸਲੋ ਹੋ ਗਿਆ ਜਾਂ ਖਰਾਬ ਹੋ ਗਿਆ ਤਾਂ ਫਿਰ ਸਾਨੂੰ ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ ਨੇ। ਇੱਕ ਮੈਟਾਬੋਲਿਜ਼ਮ ਹੋ ਗਿਆ, ਇੱਕ ਦਿਮਾਗ ਹੋ ਗਿਆ, ਠੀਕ ਹੈ ਜੀ। ਮੰਨ ਕੇ ਚੱਲੋ ਤੁਸੀਂ ਕੋਈ ਵੀ ਕੰਮ ਕਰਨਾ ਜਾਂ ਸੋਚਣਾ, ਉਹ ਤੁਹਾਡੇ ਦਿਮਾਗ ਨੇ ਹੀ ਸੋਚਣਾ ਵਾ। ਤੁਸੀਂ ਡਿਪਰੈਸ਼ਨ 'ਚ ਚਲੇ ਜਾਂਦੇ ਹੋ ਜਾਂ ਤੁਸੀਂ ਸਟ੍ਰੈਸ ਜ਼ਿਆਦਾ ਲੈ ਲੈਂਦੇ ਹੋ, ਉਹ ਦਿਮਾਗ ਦੇ ਕਰਕੇ ਹੀ ਹੁੰਦਾ ਵਾ, ਠੀਕ ਆ। ਉਸ ਤੋਂ ਬਾਅਦ ਲਾ ਲਓ ਦਿਲ ਲਾ ਲਓ, ਤੁਹਾਡਾ ਦਿਲ ਜੇ ਸਹੀ ਤਰੀਕੇ ਨਾਲ ਕੰਮ ਕਰਦਾ ਪਿਆ ਵਾ, ਹਨਾ, ਹਾਰਟ ਤੁਹਾਡਾ ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰਦਾ, ਤੁਹਾਨੂੰ ਫਿਰ ਤੁਹਾਨੂੰ ਕੋਈ ਚਿੰਤਾ ਨਹੀਂ ਹੈਗੀ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਯਾਨੀ ਕਿ ਤੁਹਾਡਾ ਸਰੀਰ ਆ ਜਿਹੜਾ ਓਵਰਆਲ ਉਹ ਬਿਲਕੁਲ ਠੀਕ ਹੀ ਰਹੇਗਾ। ਜਿਹੜੀਆਂ ਉਹ ਮੈਂ ਪੰਜ ਚੀਜ਼ਾਂ ਦੱਸਾਂਗਾ, ਉਹ ਤੁਹਾਡੇ ਦਿਮਾਗ ਨੂੰ ਵੀ ਸਟਰੋਂਗ ਕਰਨਗੀਆਂ, ਤੁਹਾਡੇ ਦਿਲ ਨੂੰ ਵੀ ਸਟਰੋਂਗ ਕਰਨਗੀਆਂ, ਤੁਹਾਡੇ ਮੈਟਾਬੋਲਿਜ਼ਮ ਨੂੰ ਵੀ ਸਟਰੋਂਗ ਕਰਨਗੀਆਂ ਤੇ ਤੁਹਾਡੀਆਂ ਹੱਡੀਆਂ ਨੇ ਜਿਹੜੀਆਂ ਉਹਨਾਂ ਨੂੰ ਵੀ ਮਜ਼ਬੂਤ ਕਰਨਗੀਆਂ ਜੀ। ਨੰਬਰ ਇੱਕ ਦੇ ਉੱਤੇ ਹੈਗੇ ਆ ਜੀ ਬਦਾਮ। ਜਿਹੜਾ ਬਦਾਮ ਆ ਨਾ, ਬਦਾਮ ਨੂੰ ਇੱਕ ਸੁਪਰ ਫੂਡ ਮੰਨਿਆ ਗਿਆ ਵਾ, ਸੁਪਰ ਫੂਡ ਮੰਨਿਆ ਗਿਆ ਬਦਾਮ ਨੂੰ। ਬਦਾਮ ਤੁਹਾਡੀ ਹੱਡੀਆਂ ਨੂੰ ਵੀ ਸਟਰੋਂਗ ਕਰੂਗਾ ਤੇ ਤੁਹਾਡੇ ਦਿਮਾਗ ਨੂੰ ਵੀ ਮਜ਼ਬੂਤ ਕਰੇਗਾ ਹੀ ਕਰੇਗਾ। ਸੋ ਬਦਾਮ ਨੂੰ ਤੁਸੀਂ ਰਾਤ ਨੂੰ ਭੇ ਕੇ ਰੱਖ ਦਿਓ, ਅੱਠ ਤੋਂ ਦਸ ਗਿਰੀਆਂ ਬਸ। ਅਗਰ ਤੁਸੀਂ ਜ਼ਿਆਦਾ ਵੀ ਖਾਓਗੇ ਫਿਰ ਉਹਦਾ ਵੀ ਨੁਕਸਾਨ ਆ, ਜ਼ਿਆਦਾ ਨਹੀਂ, ਅੱਠ ਤੋਂ ਦਸ ਗਿਰੀਆਂ ਤੁਸੀਂ ਬਦਾਮ ਦੀਆਂ ਜਿਹੜੀਆਂ ਉਹ ਰਾਤ ਨੂੰ ਭੇ ਕੇ ਰੱਖ ਦਿਓ, ਠੀਕ ਹੈ ਜੀ। ਨੰਬਰ ਦੋ ਦੇ ਉੱਤੇ ਆ ਗਏ ਮੇਥੀ ਦੇ ਦਾਣੇ। ਜਿਹੜੇ ਪੁਰਾਣੇ ਬਜ਼ੁਰਗ ਨੇ ਨਾ, ਉਹਨਾਂ ਨੂੰ ਪਤਾ ਵਾ ਜਿਹੜੀ ਮੇਥੀ ਆ ਉਹਦੇ ਸਾਨੂੰ ਕੀ ਬੈਨੀਫਿਟ ਆ। ਹਾਂ, ਜਾਂ ਫਿਰ ਜਿਹੜੇ ਸਾਡੇ ਮੇਰੀਆਂ ਭੈਣਾਂ ਨੇ ਜਿਹੜੀਆਂ ਘਰ ਦੇ ਵਿੱਚ ਅਚਾਰ ਵਗੈਰਾ ਪਾਉਂਦੀਆਂ ਨੇ ਨਾ, ਦੇਖੋ ਅਚਾਰ ਦੇ ਵਿੱਚ ਆਪਾਂ ਮੇਥੀ ਦੇ ਦਾਣੇ ਪਾਉਂਦੇ ਹੀ ਪਾਉਂਦੇ ਆ। ਸੋ ਉਹਨਾਂ ਨੂੰ ਪਤਾ ਵਾ ਜਿਹੜਾ ਮੇਥੀ ਦੇ ਦਾਣੇ ਆ ਉਹ ਸਾਡੇ ਲਈ ਕਿੰਨੇ ਜ਼ਰੂਰੀ ਆ ਨਾ। ਮੇਥੀ ਦੇ ਦਾਣੇ ਹੋ ਗਏ ਇੱਕ। ਦੇਖੋ ਜਿਹੜੀ ਮੇਥੀ ਦੇ ਦਾਣੇ ਆ ਜੀ, ਇਹਦੇ ਵਿੱਚ ਇੱਕ ਤਾਂ ਹਾਈ ਫਾਈਬਰ ਹੁੰਦਾ, ਇਹ ਤੁਹਾਡੇ ਜੁਆਇੰਟ ਵੀ ਠੀਕ ਕਰਦਾ। ਜਿਹੜੇ ਮੇਰੇ ਭੈਣ ਭਰਾਵਾਂ ਦੇ ਜੁਆਇੰਟ ਦਰਦ ਕਰਦੇ ਨਾ, ਗੋਡੇ ਮੋਢੇ ਜਾਂ ਉਂਗਲਾਂ ਦੇ ਜਿੰਨੇ ਵੀ ਜੁਆਇੰਟ ਸਾਰੇ ਮਤਲਬ ਦਰਦ ਕਰਦੇ ਨੇ, ਉਹ ਸਾਰਾ ਮੇਥੀ ਦੇ ਦਾਣੇ ਉਹਨਾਂ ਨੂੰ ਠੀਕ ਕਰਦਾ ਇਹਦੇ ਵਿੱਚ, ਕਿਉਂਕਿ ਹਾਈ ਫਾਈਬਰ ਹੁੰਦਾ ਵਾ। ਮੈਂ ਤੁਹਾਨੂੰ ਕਹਿੰਦਾ ਹੁੰਦਾ ਆਪਣੀ ਹਰੇਕ diet ਦੇ ਵਿੱਚ ਤੁਸੀਂ ਮਤਲਬ ਵੀ ਸਲਾਦ ਵਗੈਰਾ ਜ਼ਰੂਰ ਐਡ ਕਰਿਆ ਕਰੋ, ਕਿਉਂਕਿ ਸਲਾਦ ਤੋਂ ਸਾਨੂੰ ਹਾਈ ਫਾਈਬਰ ਮਿਲਦਾ ਵਾ, ਜਿਹਦੇ ਨਾਲ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਫਾਸਟ ਹੋ ਜਾਂਦਾ ਤੇ ਸਾਡਾ ਜਿਹੜਾ ਭਾਰ ਆ ਉਹ ਵੀ ਘਟਦਾ। ਤੇ ਜਿਹੜੀ ਇਹ ਮੇਥੀ ਦੇ ਦਾਣੇ, ਇਹਦੇ ਵਿੱਚ ਜਿਹੜਾ ਹਾਈ ਫਾਈਬਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਤਾਂ ਇੱਕ ਇਹ ਮਤਲਬ ਵੀ ਤੁਹਾਡੇ ਸਰੀਰ ਦੇ ਵਿੱਚ ਨਾ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੋਣੇ ਜਿਨ੍ਹਾਂ ਦਾ ਮਤਲਬ ਵੀ ਸਰੀਰ ਮਤਲਬ ਸੁੱਜ ਜੀ ਜਾਂਦਾ ਹਨਾ, ਫੁੱਲ ਜਿਹਾ ਨਹੀਂ ਜਾਂਦਾ ਹੈਗਾ ਸਰੀਰ, ਸੁੱਜਣ ਜਿਹਨੂੰ ਕਹਿੰਦੇ ਨੇ ਆਪਾਂ, ਸਰੀਰ ਦੇ ਵਿੱਚ ਸੋਜਨ ਆ ਗਈ ਆ ਹਨਾ, ਉਹਨੂੰ ਵੀ ਇਹ ਠੀਕ ਕਰਦਾ ਮੇਥੀ ਦੇ ਦਾਣੇ ਵੀ, ਠੀਕ ਹੈ ਜੀ। ਇਹਨੂੰ ਵੀ ਤੁਸੀਂ ਰਾਤ ਨੂੰ ਇੱਕ ਚਮਚ ਇੱਕ ਚਮਚ ਤੁਸੀਂ ਇਹਨੂੰ ਵੀ ਰਾਤ ਨੂੰ ਭੇ ਕੇ ਖਾ ਸਕਦੇ ਹੋ। ਇਹਨੂੰ ਖਾਣਾ ਕਿਵੇਂ ਆ, ਸਾਰੇ ਨੂੰ ਇਹਨੂੰ ਮਿਕਸ ਕਰਕੇ ਖਾਣਾ ਵਾ, ਉਹ ਮੈਂ ਤੁਹਾਨੂੰ ਦੱਸੂਗਾ ਅੱਗੇ ਕਿ ਤੁਸੀਂ ਕਿਵੇਂ ਖਾਣਾ ਵਾ, ਤਾਂ ਤੁਹਾਨੂੰ ਬੈਨੀਫਿਟ ਮਿਲੇਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖੀ ਜਾਇਓ। ਫਿਰ ਉਸ ਤੋਂ ਬਾਅਦ ਆ ਗਏ ਚੀਆ ਸੀਡਸ। ਚੀਆ ਸੀਡਸ ਤੁਹਾਨੂੰ ਪਤਾ ਮੈਂ ਉਹਦੇ ਤੇ ਬਹੁਤ ਸਾਰੀ ਵੀਡੀਓ ਬਣਾਈਆਂ ਹੋਈਆਂ ਨੇ ਨਾ। ਚੀਆ ਸੀਡਸ ਜਿਹੜੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੇ ਨੇ, ਚੀਆ ਸੀਡਸ ਹੋ ਗਏ ਨਾ, ਕਿਉਂਕਿ ਚੀਆ ਸੀਡਸ ਦੇ ਵਿੱਚ ਦੇਖੋ ਇੱਕ ਤਾਂ ਓਮੇਗਾ ਥ੍ਰੀ ਹੁੰਦਾ ਵਾ, ਓਮੇਗਾ ਥ੍ਰੀ ਸਾਡਾ ਭਾਰ ਘਟਾਉਣ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦਾ। ਇੱਕ ਇਹਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੋ ਗਿਆ, ਇੱਕ ਤਾਂ ਇਹ ਜੁਆਇੰਟ ਵਾਸਤੇ ਗੁੱਡ ਆ, ਜਿਨ੍ਹਾਂ ਦੇ ਜੁਆਇੰਟ ਵਗੈਰਾ ਦੁਖਦੇ ਆ ਉਹ ਵੀ ਠੀਕ ਕਰ ਦਿੰਦਾ। ਇਹਦਾ ਵੀ ਤੁਸੀਂ ਇੱਕ ਚਮਚ ਆ ਜਿਹੜਾ ਤੁਸੀਂ ਭੇ ਕੇ ਰਾਤ ਨੂੰ ਰੱਖ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਕਿਸ਼ਮਿਸ਼। ਕਿਸ਼ਮਿਸ਼ ਜਿਹਨੂੰ ਆਪਾਂ ਮਤਲਬ ਵੀ ਕਹਿ ਦਿੰਦੇ ਹਾਂ, ਸੌਂਗੀ ਵੀ ਕਹਿ ਦਿੰਦੇ ਆ ਨਾ, ਕਿਸ਼ਮਿਸ਼ ਲਾ ਲਓ ਤੁਸੀਂ। ਇਹਦੇ ਵਿੱਚ ਦੇਖੋ ਇੱਕ ਤਾਂ ਆਇਰਨ ਆ ਜਿਹੜਾ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਇੱਕ ਤਾਂ ਇਹ ਖੂਨ ਵਧਾਉਂਦਾ ਕਿਉਂਕਿ ਇਹਦੇ ਵਿੱਚ ਹਾਈ ਫਾਈਬਰ ਵੀ ਹੁੰਦਾ, ਇੱਕ ਇਹ ਪੇਟ ਆ ਸਾਡਾ ਉਹ ਵੀ ਸਾਫ਼ ਕਰਦੇ ਆ, ਢਿੱਡ ਨੂੰ ਸਾਫ਼ ਕਰਦੇ ਆ, ਢਿੱਡ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ ਜਿਹੜੀ ਉਹ ਇਹ ਨਹੀਂ ਲੱਗਣ ਦਿੰਦਾ ਹੈਗਾ। ਜੇ ਤੁਹਾਡਾ ਪੇਟ ਸਾਫ਼ ਹੋਏਗਾ, ਤੁਹਾਡਾ ਢਿੱਡ ਸਟਰੋਂਗ ਹੋਏਗਾ, ਤੁਹਾਡਾ ਭਾਰ ਆ ਜਿਹੜਾ ਉਹ ਵੀ ਆਟੋਮੈਟਿਕ ਹੀ ਘਟੇਗਾ ਹੀ ਘਟੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਏ ਸਨਫਲਾਵਰ, ਸੂਰਜਮੁਖੀ ਦੇ ਦਾਣੇ। ਸੂਰਜਮੁਖੀ ਦੇ ਦਾਣੇ ਦੇਖੇ ਹੋਣੇ ਕਈਆਂ ਨੇ ਨਾ, ਕਾਲੇ ਕਾਲੇ ਜਿਹੇ ਹੁੰਦੇ ਆ, ਤੁਸੀਂ ਉਹ ਖਾਣੇ ਆ, ਉਹ ਬਹੁਤ ਹੀ ਜ਼ਿਆਦਾ ਵਧੀਆ ਨੇ ਸਾਡੇ ਲਈ, ਸਰੀਰ ਲਈ ਬਹੁਤ ਹੀ ਜ਼ਿਆਦਾ ਵਧੀਆ। ਇੱਕ ਤਾਂ ਸਾਡੇ ਵਾਲਾਂ ਲਈ ਸੂਰਜਮੁਖੀ ਦੇ ਬੀਜ ਆ ਜਿਹੜੇ ਉਹ ਬਹੁਤ ਵਧੀਆ ਵਾ। ਇੱਕ ਜਿਨ੍ਹਾਂ ਦੇ ਮਤਲਬ ਝੁਰੜੀਆਂ ਵਗੈਰਾ ਆ ਜਾਂਦੀਆਂ ਨੇ, ਉਹ ਵੀ ਨਹੀਂ ਹੋਣਗੀਆਂ ਇਹਦੇ ਨਾਲ। ਇੱਕ ਤੁਹਾਡੀ ਜਿਹੜੀ ਇਮਿਊਨਿਟੀ ਆ ਉਹਨੂੰ ਸਟਰੋਂਗ ਕਰੇਗਾ। ਜੇ ਤੁਹਾਡੀ ਇਮਿਊਨਿਟੀ ਸਟਰੋਂਗ ਹੋਏਗੀ, ਤੁਹਾਡਾ ਭਾਰ ਆ ਜਿਹੜਾ ਉਹ ਆਟੋਮੈਟਿਕ ਘਟੇਗਾ ਹੀ ਘਟੇਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵਾਂ, ਜੇ ਤੁਹਾਡੀ ਇਮਿਊਨਿਟੀ ਸਟਰੋਂਗ ਆ ਤੁਹਾਡਾ ਭਾਰ ਘਟੇਗਾ, ਜੇ ਤੁਹਾਡੀ ਇਮਿਊਨਿਟੀ ਸਟਰੋਂਗ ਨਹੀਂ ਹੈਗੀ ਤਾਂ ਤੁਸੀਂ ਬਿਮਾਰ ਵੀ ਹੋਵੋਗੇ, ਤੁਹਾਡਾ ਭਾਰ ਆ ਜਿਹੜਾ ਉਹ ਵੀ ਵਧੇਗਾ ਹੀ ਵਧੇਗਾ ਜੀ, ਠੀਕ ਹੈ ਜੀ। ਆਹ ਪੰਜ ਚੀਜ਼ਾਂ ਨੇ, ਇੱਕ ਵਾਰੀ ਤੁਸੀਂ ਡਾਇਰੀ ਦੇ ਉੱਤੇ ਨੋਟ ਕਰ ਲਓ ਕਿਹੜੀ ਕਿਹੜੀਆਂ ਨੇ। ਨੰਬਰ ਇੱਕ ਦੇ ਉੱਤੇ ਆ ਗਈ ਬਦਾਮ, ਨੰਬਰ ਦੋ ਤੇ ਮੇਥੀ ਦੇ ਦਾਣੇ, ਚੀਆ ਸੀਡਸ, ਨੰਬਰ ਚਾਰ ਕਿਸ਼ਮਿਸ਼, ਨੰਬਰ ਪੰਜ ਹੋ ਗਏ ਸਨਫਲਾਵਰ, ਠੀਕ ਹੈ ਜੀ। ਹੁਣ ਇਹਨੂੰ ਖਾਣ ਦਾ ਤਰੀਕਾ ਕੀ ਆ? ਇਹਦਾ ਵੀ ਖਾਣ ਦਾ ਤਰੀਕਾ ਇੱਕ ਵੱਖਰਾ ਵਾ, ਇਹ ਨਹੀਂ ਹੈਗਾ ਵੀ ਸਾਰਿਆਂ ਨੂੰ ਭੇਜ ਦਿਓ ਸਵੇਰੇ ਉੱਠ ਕੇ ਖਾ ਲਓ, ਨਹੀਂ। ਹੁਣ ਇਹਨਾਂ ਨੂੰ ਖਾਣਾ ਕਿਵੇਂ ਤੁਸੀਂ? ਤੁਸੀਂ ਅੱਠ ਤੋਂ ਦਸ ਬਦਾਮ ਤੁਸੀਂ ਪਾਣੀ ਦੇ ਵਿੱਚ ਅਲੱਗ ਭੇ ਕੇ ਰੱਖ ਦੇਣੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੇਥੀ ਦਾ ਦਾਣਾ ਜਿਹੜਾ, ਮੇਥੀ ਦੇ ਦਾਣੇ ਇੱਕ ਚਮਚ ਹੋ ਗਿਆ, ਤੇ ਉਸ ਤੋਂ ਬਾਅਦ ਚੀਆ ਸੀਡਸ ਹੋ ਗਏ ਇੱਕ ਚਮਚ ਹੋ ਗਿਆ, ਚੀਆ ਸੀਡਸ ਇੱਕ ਚਮਚ ਹੋ ਗਿਆ ਜੀ, ਤੇ ਸਨਫਲਾਵਰ ਹੋ ਗਏ, ਸਨਫਲਾਵਰ ਇੱਕ ਚਮਚ, ਠੀਕ ਹੈ ਜੀ। ਇਹ ਜਿੰਨੇ ਸੀਡਸ ਨੇ ਤਿੰਨ ਹਨਾ, ਤਿੰਨ ਚਮਚ, ਯਾਨੀ ਕਿ ਇੱਕ ਇੱਕ ਚਮਚ, ਯਾਨੀ ਕਿ ਜਿਵੇਂ ਮੇਥੀ ਦੇ ਦਾਣੇ ਦਾ ਇੱਕ ਚਮਚ, ਚੀਆ ਸੀਡਸ ਇੱਕ ਚਮਚ, ਸਨਫਲਾਵਰ ਇੱਕ ਚਮਚ, ਯਾਨੀ ਕਿ ਤਿੰਨ ਚਮਚ ਹੋ ਗਏ। ਇਹ ਤੁਸੀਂ ਅਲੱਗ ਪਾਣੀ ਦੇ ਵਿੱਚ ਭੇ ਕੇ ਰੱਖਣੇ ਆ, ਠੀਕ ਹੈ ਜੀ, ਅਲੱਗ ਭੇ ਕੇ ਰੱਖਣੇ ਆ, ਬਦਾਮ ਅਲੱਗ ਭੇ ਕੇ ਰੱਖਣੇ ਆ। ਤੇ ਉਸ ਤੋਂ ਬਾਅਦ ਜਿਹੜੀ ਕਿਸ਼ਮਿਸ਼ ਆ, ਇਹ ਤੁਸੀਂ ਲੈਣੀ ਆ ਅੱਠ ਤੋਂ ਦਸ, ਅੱਠ ਤੋਂ ਦਸ ਕਿਸ਼ਮਿਸ਼ ਲੈਣੀਆਂ ਨੇ, ਇਹ ਤੋਂ ਜ਼ਿਆਦਾ ਨਹੀਂ ਲੈਣੀ ਹੈਗੀ। ਇਹ ਵੀ ਤੁਸੀਂ ਪਾਣੀ ਦੇ ਵਿੱਚ ਭੇ ਕੇ ਰੱਖ ਦੇਣੀ ਆ, ਠੀਕ ਆ। ਸਵੇਰੇ ਉੱਠ ਕੇ ਤੁਸੀਂ ਕੀ ਕਰਨਾ, ਇਹਨਾਂ ਸਾਰਿਆਂ ਨੂੰ ਤੁਸੀਂ ਮਤਲਬ ਪਾਣੀ ਦੇ ਵਿੱਚੋਂ ਕੱਢ ਲੈਣਾ ਬਾਹਰ। ਜਿਹੜਾ ਆਹ ਵਾ ਸਨਫਲਾਵਰ ਹੋ ਗਿਆ ਹਨਾ, ਮੇਥੀ ਦੇ ਦਾਣੇ ਹੋ ਗਏ, ਚੀਆ ਸੀਡਸ ਹੋ ਗਿਆ, ਇਹਨੂੰ ਤੁਸੀਂ ਛਾਨਣੀ ਦੇ ਨਾਲ ਛਾਣ ਲੈਣਾ, ਇਹਨੂੰ ਅਲੱਗ ਤੋਂ ਕੱਢ ਕੇ ਰੱਖ ਲੈਣਾ। ਤੇ ਜਿਹੜਾ ਬਦਾਮ ਆ ਉਹਦੇ ਛਿਲਕੇ ਤੁਸੀਂ ਉਤਾਰ ਦੇਣੇ ਆ, ਤੇ ਜਿਹੜੇ ਕਿਸ਼ਮਿਸ਼ ਆ ਇਹਨੂੰ ਵੀ ਤੁਸੀਂ ਪਾਣੀ ਦੇ ਵਿੱਚੋਂ ਕੱਢ ਲੈਣਾ। ਫਿਰ ਤੁਸੀਂ ਕੀ ਕਰਨਾ, ਇੱਕ ਕੌਲੀ ਤੁਸੀਂ ਦਹੀਂ ਦੀ ਲੈਣੀ ਆ, ਇੱਕ ਕੌਲੀ ਦਹੀਂ ਦੀ ਲੈਣੀ ਆ, ਤੇ ਆਹ ਜਿਹੜਾ ਸਾਰਾ ਮਟੀਰੀਅਲ ਸੀਗਾ ਨਾ, ਸਨਫਲਾਵਰ ਹੋ ਗਏ, ਤਿੰਨ ਤਰ੍ਹਾਂ ਦੇ ਸਨਫਲਾਵਰ ਹੋ ਗਏ, ਅੱਠ ਬਦਾਮ ਹੋ ਗਏ ਤੇ ਅੱਠ ਤੋਂ ਦਸ ਹੋ ਗਏ ਆ ਇਹ ਕਿਸ਼ਮਿਸ਼ ਹੋ ਗਿਆ। ਇਹਨਾਂ ਸਾਰਿਆਂ ਨੂੰ ਤੁਸੀਂ ਦਹੀਂ ਦੇ ਵਿੱਚ ਤੁਸੀਂ ਮਿਕਸ ਕਰਕੇ ਖਾ ਸਕਦੇ ਹੋ। ਬਸ ਦਹੀਂ ਦੇ ਵਿੱਚ ਮਿਕਸ ਕਰਕੇ ਖਾਣਾ। ਦਹੀਂ ਦੇ ਵਿੱਚ ਤਾਂ ਕਰਕੇ ਤੁਸੀਂ ਮਿਕਸ ਕਰਕੇ ਖਾਣਾ ਕਿਉਂਕਿ ਦਹੀਂ ਦੇ ਵਿੱਚ ਆਪਣੇ ਅਲੱਗ ਤੋਂ ਹੀ ਉਹਦੇ ਮਤਲਬ ਵੀ ਬਹੁਤ ਜ਼ਿਆਦਾ ਬੈਨੀਫਿਟ ਨੇ ਹਨਾ, ਉਹਦੇ ਵਿੱਚ ਆਇਰਨ ਵਗੈਰਾ ਬਹੁਤ ਜ਼ਿਆਦਾ ਹੁੰਦਾ। ਸੋ ਇਸ ਕਰਕੇ ਜਦੋਂ ਤੁਸੀਂ ਇਹ ਚੀਜ਼ਾਂ ਨੂੰ ਦਹੀਂ ਦੇ ਵਿੱਚ ਤੁਸੀਂ ਮਿਲਾ ਕੇ ਖਾਓਗੇ ਤਾਂ ਤੁਹਾਡਾ ਸਰੀਰ ਦੇ ਵਿੱਚ ਦੇਖਿਓ ਕੋਈ ਵੀ ਬਿਮਾਰੀ ਲੱਗੀ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਲੱਗੀ ਹੋ, ਉਹ ਆਟੋਮੈਟਿਕ ਹੀ ਠੀਕ ਹੋ ਜਾਏਗੀ। ਇੱਕ ਤਾਂ ਤੁਹਾਡਾ ਦਿਮਾਗ ਬਿਲਕੁਲ ਸਟਰੋਂਗ ਰਹੇਗਾ, ਦਿਲ ਜਿਹੜਾ ਤੁਹਾਡਾ ਹਨਾ ਉਹ ਬਿਲਕੁਲ ਓਕੇ ਰਹੇਗਾ, ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਹੋਊਗੀ। ਤੁਹਾਡਾ ਮੈਟਾਬੋਲਿਜ਼ਮ ਆ ਦੇਖਿਓ ਆਟੋਮੈਟਿਕ ਹੀ ਉਹ ਫਾਸਟ ਹੋ ਜਾਏਗਾ ਤੇ ਤੁਹਾਡਾ ਭਾਰ ਵੀ ਘਟੇਗਾ ਤੇ ਤੁਹਾਡੀ ਜਿਹੜੀ ਉਮਰ ਆ ਅੱਗੇ ਨਾਲੋਂ ਵੱਧ ਜਾਏਗੀ ਤੇ ਤੁਹਾਨੂੰ ਜ਼ਿੰਦਗੀ 'ਚ ਕੋਈ ਵੀ ਕਦੇ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਲੱਗੇਗੀ, ਕਿਉਂਕਿ ਤੁਹਾਡਾ ਜਦੋਂ ਮੈਟਾਬੋਲਿਜ਼ਮ ਸਟਰੋਂਗ ਹੋ ਗਿਆ, ਤੁਹਾਡਾ ਦਿਮਾਗ ਸਟਰੋਂਗ ਹੋ ਗਿਆ, ਤੁਹਾਡਾ ਦਿਲ ਸਟਰੋਂਗ ਹੋ ਗਿਆ, ਫਿਰ ਤੁਹਾਨੂੰ ਬਿਮਾਰੀ ਨੇ ਕਿਸੇ ਨੇ ਲਾਗੇ ਲੱਗਣਾ ਹੀ ਨਹੀਂ ਹੈਗਾ। ਸੋ ਇਹ ਪੰਜ ਚੀਜ਼ਾਂ ਨੇ, ਤੁਸੀਂ ਡੇਲੀ ਤੁਸੀਂ ਪਾਣੀ ਦੇ ਵਿੱਚ ਭੇ ਕੇ ਇਹਨੂੰ ਸਵੇਰੇ ਉੱਠ ਕੇ ਦਹੀਂ ਦੇ ਵਿੱਚ ਮਿਲਾ ਕੇ ਖਾਓ ਜੀ। ਆਪ ਵੀ ਖਵਾਓ, ਆਪਣੇ ਬੱਚਿਆਂ ਨੂੰ ਵੀ ਖਵਾਓ। ਇਹਨੂੰ ਕੋਈ ਵੀ ਖਾ ਸਕਦਾ, ਇਹ ਇਹ ਨਹੀਂ ਹੈਗਾ ਵੀ ਇਹਨੂੰ ਛੋਟੇ ਬੱਚਿਆਂ ਨੂੰ ਦੇਣਾ ਚਾਹੀਦਾ ਜਾਂ ਨਹੀਂ।
ਘੱਟੋ ਘੱਟ ਤੁਸੀਂ ਦਸ ਸਾਲ ਦੇ ਬੱਚੇ ਤੱਕ ਨੂੰ ਵੀ ਤੁਸੀਂ ਖਵਾ ਸਕਦੇ ਹੋ। ਦਸ ਸਾਲ ਤੋਂ ਘੱਟ ਤੁਸੀਂ ਨਾ ਖਵਾਇਓ, ਦਸ ਸਾਲ ਤੋਂ ਵੱਧ ਦੇ ਬੱਚੇ ਨੂੰ ਤੁਸੀਂ ਬੜੇ ਆਰਾਮ ਨਾਲ ਤੁਸੀਂ ਇਹ ਚੀਜ਼ ਖਵਾ ਸਕਦੇ ਹੋ। ਤੁਸੀਂ ਦੇਖਿਓ ਉਹਨਾਂ ਦੀ ਦਿਮਾਗ ਦੀ ਜਿਹੜੀ ਮੈਮਰੀ ਹੈ ਉਹ ਕਿੰਨੀ ਫਾਸਟ ਹੋ ਜਾਏਗੀ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੂੰ ਕਿਵੇਂ ਭੇ ਕੇ ਕਿਵੇਂ ਬਣਾਉਣਾ ਵਾ ਹਨਾ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਤਾਂ ਮੈਂ ਤੁਹਾਨੂੰ ਆਹ ਸਾਰੀ ਚੀਜ਼ ਨੂੰ ਦੱਸ ਦਾਂਗਾ ਵੀ ਤੁਸੀਂ ਕਿਵੇਂ ਬਣਾਉਣਾ, ਕਿੰਨੇ ਕਿੰਨੀ ਮਾਤਰਾ ਦੇ ਵਿੱਚ ਭੇ ਕੇ ਰੱਖਣਾ ਤੇ ਸਵੇਰੇ ਦਹੀਂ ਦੇ ਵਿੱਚ ਕਿਵੇਂ ਤੁਸੀਂ ਭੇ ਕੇ ਤੁਸੀਂ ਖਾਣਾ ਵਾ। ਤਾਂ ਤੁਸੀਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਤਾਂ ਮੈਂ ਤੁਹਾਨੂੰ ਉਹ ਵੀ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇ ਦਾਂਗਾ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।